ਪੰਜਾਬ ਦੇ ਮੌਜੂਦਾ ਹਾਲਾਤਾਂ ਤੋਂ ਧਿਆਨ ਭਟਕਾਉਣ ਵਾਸਤੇ, ਫੋਕਸ ਲੋਕਾਂ ਦਾ ਡਾਇਵਰਟ ਕਰਨ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਇੱਕ ਬੇਸਲੈਸ ਝੂਠਾਂ ਦਾ ਪੁਲੰਦਾ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਅੱਜ ਦੇ ਮੌਜੂਦਾ ਹਾਲਾਤਾਂ ਤੋਂ ਲੋਕਾਂ ਦਾ ਧਿਆਨ ਹਟ ਸਕੇ। ਅੱਜ ਪੰਜਾਬ ਦੇ ਵਿੱਚ ਹਾਲਾਤ ਬਣੇ ਕੀ ਹੈ? ਤਕਰੀਬਨ ਵੀਹ ਦਿਨ ਹੋ ਗਏ ਪੰਜਾਬ ਦਾ ਕਿਸਾਨ ਹਰਿਆਣੇ ਦੇ ਬਾਰਡਰ ਤੇ ਬੈਠਾ। ਹਰਿਆਣੇ ਦੇ ਬਾਰਡਰ ਤੇ ਹਰਿਆਣਾ ਸਰਕਾਰ ਵੱਲੋਂ ਹਮਲੇ ਕੀਤੇ ਜਾ ਰਹੇ ਆ ਪੰਜਾਬ ਦੇ ਕਿਸਾਨਾਂ ਤੇ, ਪੰਜਾਬ ਦੇ ਨੌਜਵਾਨਾਂ ਤੇ। ਡਰੋਨ ਰਾਹੀਂ ਗੋਲੀਆਂ ਚਲਾਈਆਂ ਗਈਆਂ, ਪੈਲੇਟਸ ਸਿੱਟੇ, ਪੈਲੇਟਸ ਫੋੜੇ ਗਏ, ਰਬੜ ਬੁਲੇਟਸ ਮਾਰੇ ਗਏ, ਹਰ ਤਰ੍ਹਾਂ ਦਾ ਹਮਲਾ ਹੋਇਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦ ਵੀ ਹੋਇਆ। ਇਹਨਾਂ ਦੇ ਆਪਦੇ ਹੈਲਥ ਮਿਨਿਸਟਰ ਦਾ ਬਿਆਨ ਹੈ ਕਿ ਢਾਈ ਸੌ ਤੋਂ ਉੱਪਰ ਪੰਜਾਬ ਦਾ ਕਿਸਾਨ, ਪੰਜਾਬ ਦਾ ਨੌਜਵਾਨ ਹਰਿਆਣੇ ਵੱਲੋਂ ਕੀਤੇ ਹਮਲੇ 'ਚ ਜ਼ਖਮੀ ਹੋ ਗਿਆ ਤੇ ਕਈ ਤਾਂ ਕ੍ਰਿਟੀਕਲੀ ਜ਼ਖਮੀ ਹੋ ਗਏ, ਅੱਖਾਂ ਦੀ ਰੋਸ਼ਨੀ ਵੀ ਚਲੀ ਗਈ। ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣੇ ਦੀ ਪੁਲਿਸ ਉੱਥੋਂ ਚੱਕ ਕੇ ਲੈ ਜਾਂਦੀ ਹੈ ਅਗਵਾ ਕਰਕੇ। ਇਹ ਹਾਲਾਤ ਬਣੇ ਹੋਏ ਹੈ ਤੇ ਉਹ ਢਾਈ ਸੌ ਜਿਹੜਾ ਕਿਸਾਨ ਜ਼ਖਮੀ ਹੋਇਆ ਜਾਂ ਅਗਵਾ ਕੀਤੇ ਗਏ, ਕੋਈ ਉਹਦੇ ਤੇ ਐਫ ਆਈ ਆਰ ਨਹੀਂ ਦਰਜ ਕੀਤੀ ਜਾਂਦੀ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪੰਜਾਬ ਸਰਕਾਰ ਵੱਲੋਂ। ਇੱਕ ਸਾਡਾ ਸਾਡਾ ਨੌਜਵਾਨ ਭਰਾ ਜਿਹੜਾ ਸ਼ਹੀਦ ਹੋਇਆ, ਉਹ ਵੀ ਇੱਕ ਹਫਤਾ ਪਰਿਵਾਰ ਨੇ ਬਾਡੀ ਰੱਖਣੀ ਪਈ ਕਿ ਅਸੀਂ ਉਹਦੀਆਂ ਅੰਤਿਮ ਰਸਮਾਂ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਤੁਸੀਂ ਇਹਦੇ 'ਚ ਪਰਚਾ ਦਰਜ ਨਹੀਂ ਕਰਦੇ। ਹਫਤੇ ਬਾਅਦ, ਪ੍ਰੋਟੈਸਟਸ ਦੇ ਬਾਅਦ ਜੇ ਪਰਚਾ ਵੀ ਹੋਇਆ ਤਾਂ ਹੋਇਆ ਕਿ ਜ਼ੀਰੋ ਐਫ ਆਈ ਆਰ ਅਣਪਛਾਤਿਆਂ ਤੇ। ਮੈਂ ਮੁੱਖ ਮੰਤਰੀ ਦੇ ਆਪਦੇ ਲਫ਼ਜ਼ਾਂ 'ਚ ਪਹਿਲਾਂ ਤਾਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹੈ, ਸ਼ਾਇਦ ਉਹਨੂੰ ਮੇਰੀ ਗੱਲ ਤੋਂ ਆਪਦੇ ਲਫ਼ਜ਼ ਯਾਦ ਆ ਜਾਣਗੇ ਕਿ ਪੁਲਿਸ ਵੀ ਕਦੇ ਅਣਪਛਾਤੀ ਹੋਈ ਹੈ? ਇਹ ਮੁੱਖ ਮੰਤਰੀ ਆਪ ਕਹਿੰਦਾ ਹੁੰਦਾ ਸੀ। ਅੱਜ ਅਣਪਛਾਤੀ ਪੁਲਿਸ ਤੇ ਪਰਚਾ ਦੇ ਕੇ ਉਹਦੀ investigation zero F I R ਦੇ ਰਾਹੀਂ ਤੁਸੀਂ ਹਰਿਆਣਾ ਪੁਲਿਸ ਨੂੰ ਦੇਤੀ ਤੇ ਕਿਸ ਤਰ੍ਹਾਂ ਦਾ ਇਨਸਾਫ ਤੁਸੀਂ ਉਮੀਦ ਕਰਦੇ ਹੋ? ਐਮਐਸਪੀ ਦਾ ਵਾਅਦਾ ਜਿਹੜਾ ਸਰਕਾਰ ਚ ਆਉਣ ਤੋਂ ਪਹਿਲਾਂ ਮੁੱਖ ਮੰਤਰੀ ਨੇ, ਅਰਵਿੰਦ ਕੇਜਰੀਵਾਲ ਨੇ, ਇੱਕ ਉਹ ਪੰਜ ਮਿੰਟਾਂ ਵਾਲੀ ਬੀਬੀ ਹੈ, ਇਹਨਾਂ ਸਾਰਿਆਂ ਨੇ ਕੀਤਾ ਸੀ, ਉਸ ਵਾਅਦੇ ਤੋਂ ਵੀ ਮੁਨਕਰ ਹੋ ਗਏ। ਹਾਲਾਤ ਜਿੰਨੇ ਮਰਜ਼ੀ ਸਟੇਟ ਦੇ ਤੁਸੀਂ ਨਰੇਟ ਕਰ ਜੋ, ਦਿਨ ਦਿਨ ਬ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਹੈ। ਇਹਨਾਂ ਸਾਰੀਆਂ ਚੀਜ਼ਾਂ ਕਰਕੇ ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ, ਲੋਕਾਂ ਦਾ ਰੋਸ ਸਰਕਾਰ ਪ੍ਰਤੀ ਵੱਧਦਾ ਜਾ ਰਿਹਾ ਹੈ। ਤੇ ਸਟੇਜ ਆਰਟਿਸਟ ਹੈ ਜਿਹੜਾ ਪੰਜਾਬ ਦਾ, ਜਿਹਨੂੰ ਕੇਵਲ ਸਟੇਜ ਪਰਫਾਰਮੈਂਸ ਤੇ ਮਸਕਰੀ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ, ਸ਼ਾਇਦ ਉਹ ਸਮਝ ਨਹੀਂ ਸਕਿਆ ਕਿ ਸਟੇਜ ਚਲਾਉਣੀ ਤੇ ਸਟੇਟ ਚਲਾਉਣੀ 'ਚ ਬੜਾ ਵੱਡਾ ਅੰਤਰ ਹੈ। ਫਿਰ ਸਟੇਜ ਆਰਟਿਸਟ ਪੰਜਾਬ ਦਾ ਆਉਂਦਾ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਵੱਡੀਆਂ ਵੱਡੀਆਂ ਬੇਤੁਕੀਆਂ, ਬੇਬੁਨਿਆਦ, ਵਾਹੀਆਤ ਗੱਲਾਂ ਕਰਦਾ। ਵੈਸੇ ਤਾਂ ਉਹ ਜਿਹੜੀਆਂ ਬੇਵਕੂਫ ਆਨਾ ਗੱਲਾਂ ਜਿਹੜੀਆਂ ਉਹਦੀਆਂ ਹੈਗੀਆਂ, ਜਵਾਬ ਦੇਣ ਲਾਇਕ ਤਾਂ ਹੈ ਨਹੀਂ, ਪਰ ਜੇ ਕਈ ਵਾਰੀ ਕਿਸੇ ਗੱਲ ਦਾ ਜਵਾਬ ਨਾ ਨਾ ਦਈਏ, ਫਿਰ ਉਹ ਕਿਤੇ ਨਾ ਕਿਤੇ ਪਰਸੈਪਸ਼ਨ ਹੋ ਜਾਂਦੀ ਹੈ ਵੀ ਸਹੀ ਨਾ ਗੱਲ ਕਰਦਾ ਹੋਵੇ। ਸੁਖ ਵਿਲਾਸ ਦੇ ਕਾਗਜ਼ ਲੈ ਕੇ, ਪਾਲਿਸੀਆਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਗੁੰਮਰਾਹ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ। ਮੈਂ ਇੱਕ ਗੱਲ ਜ਼ਰੂਰ ਧਿਆਨ 'ਚ ਪੰਜਾਬ ਦੇ ਲੋਕਾਂ ਦੇ ਤੁਹਾਡੇ ਰਾਹੀਂ ਲਿਆਉਣੀ ਲਿਆਉਣੀ ਚਾਹੁੰਦਾ। ਪਿਛਲੇ ਸੱਤ ਸਾਲਾਂ ਤੋਂ ਇਹੀ ਪ੍ਰੈਸ ਕਾਨਫਰੰਸਾਂ, ਇਹੀ ਐਲੀਗੇਸ਼ਨ, ਇਹੀ ਧਮਕੀਆਂ, ਇਹਨੂੰ ਢਾਹ ਦਿਆਂਗੇ ਜੀ, ਇੱਥੇ ਸਕੂਲ ਖੋਲ ਦਿਆਂਗੇ ਜੀ, ਇੱਥੇ ਹਸਪਤਾਲ ਬਣਾ ਦਿਆਂਗੇ ਜੀ। ਇਹ ਪਿਛਲੀ ਸਰਕਾਰਾਂ ਜਿਹੜੀਆਂ, ਚਾਹੇ ਪੰਜ ਸਾਲ ਕਾਂਗਰਸ ਦੀ ਸਰਕਾਰ ਸੀ, ਉਦੋਂ ਕਾਂਗਰਸੀ ਕਰਦੇ ਰਹੇ, ਤੇ ਹੁਣ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ, ਇਹਨਾਂ ਦਾ ਰੈਵਨਿਊ ਮਿਨਿਸਟਰ ਹੁਣ ਤਾਂ ਹਟਾਤਾ ਉਹ ਟਮਾਟਰ, ਪਹਿਲਾਂ ਤਾਂ ਉਹ ਕਰਦਾ ਰਿਹਾ ਮਿਣਤੀ ਕਰਾਂਗੇ, ਢਾਹ ਦਿਆਂਗੇ। ਕੱਲ ਮੁੱਖ ਮੰਤਰੀ ਦੀ ਹਾਲ ਵੇਖ ਲਓ, ਕਹਿੰਦਾ ਸੁੱਖ ਵਿਲਾਸ ਦੀਆਂ ਜਿਹੜੀਆਂ ਕੰਧਾਂ ਇਹ ਗਾਰੇ ਨਾਲ ਨਹੀਂ, ਲੋਕਾਂ ਦੇ ਖੂਨ ਨਾਲ ਚਿਣੀਆਂ ਹੋਈਆਂ। ਮੈਂ ਮੁੱਖ ਮੰਤਰੀ ਨੂੰ ਯਾਦ ਕਰਾ ਦਿਆਂ ਕਿ ਮੁੱਖ ਮੰਤਰੀ, ਤੇਰੇ ਹੱਥ ਰੰਗੇ ਅੱਜ ਤਾਂ ਪੰਜਾਬ ਦੇ ਨੌਜਵਾਨ ਦੇ ਖੂਨ ਨਾਲ। ਉਸ ਖੂਨ ਦਾ ਦਾਗ ਧੋਣ ਦਾ ਤੂੰ ਜਿਹੜੀ ਕੋਸ਼ਿਸ਼ ਕਰ ਰਿਹਾ ਹੈ, ਉਸ ਕੋਸ਼ਿਸ਼ ਦੇ ਵਿੱਚ ਸਫਲ ਨਹੀਂ ਹੋਏਗਾ। ਤੂੰ ਜਦੋਂ ਲੋਕਾਂ 'ਚ ਜਾਏਗਾ, ਤੈਨੂੰ ਲੋਕ ਸਵਾਲ ਕਰਨਗੇ ਉਸ ਮੁੱਦੇ ਤੇ। ਜਿੰਨੀਆਂ ਮਰਜ਼ੀ ਬੇਤੁਕੀਆਂ ਗੱਲਾਂ ਕਰ ਲਾ ਤੂੰ, ਆਪਦਾ ਜਿਹੜਾ ਸ਼ੁਭ ਕਰਨ ਦਾ ਖੂਨ ਤੇਰੇ ਹੱਥਾਂ ਤੇ ਲੱਗਿਆ ਨਾ, ਉਹ ਦਾਗ ਨਹੀਂ ਧੋਤਾ ਜਾਣਾ। ਮੈਂ ਉਹਨੇ ਜਿਹੜੀਆਂ ਪੰਜ ਚਾਰ ਐਲੀਗੇਸ਼ਨਸ ਜਿਹੜੀਆਂ ਮੈਂ ਪੁਆਇੰਟ ਬਾय ਪੁਆਇੰਟ ਨੋਟ ਕੀਤੀਆਂ, ਤੁਹਾਨੂੰ ਵੀ ਕਿਤੇ ਕੋਈ ਮੇਰੀ ਗੱਲ ਕਿਸੇ ਐਲੀਗੇਸ਼ਨ 'ਚ ਤੁਹਾਨੂੰ ਲੱਗ ਜੇ ਕਿ ਮੇਰਾ ਰਿਪਲਾਈ ਰਹਿ ਗਿਆ, ਤਸੱਲੀ ਨਾਲ ਪੁੱਛ ਲਿਓ। ਅੱਜ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਇਸ਼ੂ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜਿਹੜੇ ਲੋਕ ਆਪਦੀਆਂ ਕਮੀਆਂ, ਸਿਆਸਤ ਦੀਆਂ ਲੁੱਟਾਂ ਖੋਹਾਂ, ਚੋਰੀਆਂ ਛੁਪਾਉਣ ਵਾਸਤੇ ਬੇਬੁਨਿਆਦ ਗੱਲਾਂ ਕਰਦੇ ਆ, ਉਹ ਐਕਸਪੋਜ਼ ਹੋਣੇ ਚਾਹੀਦੇ ਆ ਪੰਜਾਬ ਦੇ ਲੋਕਾਂ ਦੇ ਸਾਹਮਣੇ। ਮੈਂ ਨੋਟ ਕਰਕੇ ਲਿਆਇਆ ਉਹਦੀ ਸੁਣ ਕੇ ਭਗਵੰਤ ਮਾਨ ਦੀ, ਚਾਰ ਐਲੀਗੇਸ਼ਨ ਉਹਨੇ ਕੱਲ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਵੱਡੇ ਲਾਏ ਐ।
ਪਹਿਲਾ ਐਲੀਗੇਸ਼ਨ ਕਿ ਇਹ ਪੀਐਲਪੀਏ ਦੀ ਜ਼ਮੀਨ ਸੀ, ਡੀਮਡ ਫੋਰੈਸਟ ਸੀ। ਇਹ ਪੀਐਲਪੀਏ ਦੀ ਜ਼ਮੀਨ ਦੇ ਸੀਐਲਯੂ ਦੇਣ ਵਾਸਤੇ ਪੰਜਾਬ ਸਰਕਾਰ ਨੇ ਰੂਲਸ ਬੈਂਡ ਕੀਤੇ ਤੇ ਇਸ ਹੋਟਲ ਦੀ ਕੰਸਟਰਕਸ਼ਨ ਦੀ ਪਰਮਿਸ਼ਨ ਦਿੱਤੀ ਸੀਐਲਯੂਜ਼ ਚੇਂਜ ਕਰਕੇ, ਤੇ ਨਾਲ ਇਹ ਵੀ ਕਿਹਾ ਕਿ ਇਸ ਹੋਟਲ ਦੀ ਪਰਮਿਸ਼ਨ ਮਿਲਣ ਤੋਂ ਬਾਅਦ ਕੈਬਨਿਟ ਨੇ ਜਿਹੜੀ ਉਹ ਪਾਲਿਸੀ ਬਣਾਈ ਸੀ, ਉਹ ਸਕ੍ਰੈਪ ਕਰਤੀ, ਕੇਵਲ ਇਸ ਹੋਟਲ ਨੂੰ ਬੈਨੀਫਿਟ ਦਿੱਤਾ। ਮੈਂ ਸਾਰੇ ਕਾਗਜ਼ ਅੱਜ ਲੈ ਕੇ ਆਇਆ। ਉਹ ਤਾਂ ਹਵਾ 'ਚ ਹੀ ਗੱਲਾਂ ਕਰਦਾ ਸੀ ਨਾ, ਉਹਨੂੰ ਤਾਂ ਆਦਤ ਹੈ। ਤੁਹਾਡੇ ਸਾਹਮਣੇ ਰੱਖ ਦਿਆਂ, ਇਹ ਵੀ ਦੱਸ ਦਿਆਂ ਇਹਦਾ ਕਿ ਜਿਹੜਾ ਪੀਐਲਪੀਏ ਦੀ ਜ਼ਮੀਨ ਹੁੰਦੀ ਹੈ, ਉਹਦਾ ਸੀਐਲਯੂ ਚੇਂਜ ਕਰਨ ਦਾ ਅਧਿਕਾਰ, ਅਥਾਰਟੀ, ਪਾਵਰ ਕੇਵਲ ਤੇ ਕੇਵਲ ਗਵਰਨਮੈਂਟ ਆਫ ਇੰਡੀਆ ਕੋਲੇ ਹੁੰਦੀ ਹੈ। ਪੰਜਾਬ ਸਰਕਾਰ ਕੋਲੇ ਕੋਈ ਅਧਿਕਾਰ ਨਹੀਂ, ਕੋਈ ਅਥਾਰਟੀ ਨਹੀਂ, ਕੋਈ ਪਾਵਰ ਨਹੀਂ, ਕੋਈ ਜੁਰਿਸਡਿਕਸ਼ਨ ਨਹੀਂ ਕਿ ਕਿਸੇ ਵੀ ਪੀਐਲਪੀਏ ਦੀ ਜ਼ਮੀਨ ਦੀ ਸੀਐਲਯੂ ਚੇਂਜ ਕਰ ਸਕੇ। ਸੋ ਇਸ ਕਰਕੇ ਪੰਜਾਬ ਨੂੰ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਨ ਦਾ ਤਾਂ ਮਤਲਬ ਹੀ ਕੋਈ ਨਹੀਂ ਹੁੰਦਾ, ਜਾਂ ਪੰਜਾਬ ਸਰਕਾਰ ਕੋਲੇ ਜਾਣ ਦਾ ਹੀ ਕੋਈ ਮਤਲਬ ਨਹੀਂ ਸੀ। ਜਦੋਂ ਪੰਜਾਬ ਸਰਕਾਰ ਕੋਲੇ ਅਥਾਰਟੀ ਨਹੀਂ ਸੀ ਤਾਂ ਪੰਜਾਬ ਸਰਕਾਰ ਤੋਂ ਇਹਦੀ ਪਰਮਿਸ਼ਨ ਇੱਕ ਵੀ ਨਹੀਂ ਲਿੱਤੀ ਗਈ। ਹਰ ਇੱਕ ਸੀਐਲਯੂ ਦੋ ਹਜ਼ਾਰ ਅੱਠ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਿੱਚ ਇਹ ਸੀਐਲਯੂ ਹੋਏ ਆ, ਸਾਰੇ ਦੇ ਸਾਰੇ ਗਵਰਨਮੈਂਟ ਆਫ ਇੰਡੀਆ, ਉਸ ਵੇਲੇ ਦੀ ਯੂਪੀਏ ਦੀ ਸਰਕਾਰ, ਕਾਂਗਰਸ ਦੀ ਸਰਕਾਰ, ਉਹਦੇ ਤੋਂ ਲਿੱਤੇ ਗਏ ਹੈ। ਮੈਂ ਭਗਵੰਤ ਮਾਨ ਨੂੰ ਕਹਿੰਦਾ ਜਾ ਕੇ ਪੁੱਛ ਲਾ, ਹੁਣ ਤਾਂ ਭਾਈਵਾਲੀ ਹੈ, ਅਲਾਇੰਸ ਹੈ, ਬੈੱਡ ਫੈਲੋਜ਼ ਹੋ ਹੁਣ ਤਾਂ ਤੁਸੀਂ। ਪੁੱਛ ਜਾ ਕੇ ਉਸ ਵੇਲੇ ਦੀ ਯੂਪੀਏ ਦੀ ਸਰਕਾਰ ਨੂੰ, ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਸੀ, ਸਾਰੇ ਸੀਐਲਯੂਜ਼ ਉੱਥੋਂ ਹੋ ਕੇ ਆਏ। ਅੱਜ ਮੈਂ ਸੀਐਲਯੂਜ਼ ਦੀ ਕਾਪੀਆਂ ਲੈ ਕੇ ਆਇਆ। ਆ ਤਿੰਨ ਪਾਕਟਸ ਆਫ ਲੈਂਡ ਹੈ ਜਿਹੜੇ ਉਹ ਮੈਂਸ਼ਨ ਕਰ ਰਿਹਾ ਸੀ, ਤਿੰਨਾਂ ਦੇ ਸੀਐਲਯੂ ਭਾਰਤ ਸਰਕਾਰ, ਪਰਿਆਵਰਣ ਔਰ ਵਨ ਮੰਤਰਾਲੇ। ਆ ਪਹਿਲਾ ਸੀਐਲਯੂ ਜੀ, ਸ਼੍ਰੀ ਕ੍ਰਿਸ਼ਨ ਸਹਿਰਾਵਤ ਉਸ ਵੇਲੇ ਦਾ ਅਫਸਰ ਸੀ। ਗਿਆਰਾਂ ਤਰੀਕ ਹੈ ਜੀ ਗਿਆਰਾਂ ਇੱਕ ਦੋ ਹਜ਼ਾਰ ਬਾਰਾਂ। ਆ ਇੱਕ ਸੀਐਲਯੂ ਪਾਕਟ A ਤੇ ਪਾਕਟ B ਦਾ, ਸੌਰੀ, ਪਾਕਟ C ਦਾ, ਪਾਕਟ A ਤੇ ਪਾਕਟ B ਦਾ ਸੀਐਲਯੂ ਹੈ ਜੀ।
ਇਹ ਅਕਤੂਬਰ ਤੇਰਾਂ ਦੋ ਹਜ਼ਾਰ ਅੱਠ, ਤੇ ਇਹ ਵੀ ਕੋਈ ਮਿਸਟਰ ਸਬਰਵਾਲ ਉਸ ਵੇਲੇ Government of India, Ministry of Environment and Forest, Northern Region Office। ਇਹ ਤੁਸੀਂ ਪੜ੍ਹ ਸਕਦੇ ਹੋ। ਇਹ ਸਾਰੇ ਦਾ ਸਾਰਾ ਜਿੰਨੀ ਜ਼ਮੀਨ ਵੀਹ ਪੁਆਇੰਟ ਅੱਠ ਏਕੜ ਇਹ ਗਿਣਾਉਂਦਾ, ਬਿਲਕੁਲ ਵੀਹ ਪੁਆਇੰਟ ਅੱਠ ਏਕੜ, ਉਹਦਾ C L U Government of India, Ministry of Environment and Forest, New Delhi, ਇਹ ਉੱਥੋਂ ਹੋ ਕੇ ਆਏ ਆ। ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਸੋ ਤੁਸੀਂ ਕਹੋ ਕਿ ਪੰਜਾਬ ਸਰਕਾਰ ਨੇ ਰੂਲਸ ਬੈਂਡ ਕਰਤੇ, ਪੰਜਾਬ ਸਰਕਾਰ ਨੇ ਕੰਸੈਸ਼ਨਸ ਦਿੱਤੇ, ਇਹ ਵੀ ਬਿਲਕੁਲ ਝੂਠ, ਬਿਲਕੁਲ ਬੇਬੁਨਿਆਦ ਹੈ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਨੂੰ ਕਿ ਦਿਖਾਵੇ ਪੰਜਾਬ ਸਰਕਾਰ ਨੇ ਕਿੱਥੇ ਸੀਐਲਯੂ ਦਿੱਤਾ ਸੁਖਵਿਲਾਸ। ਦੂਜੀ ਗੱਲ, ਫਿਰ ਮੁੱਖ ਮੰਤਰੀ ਕਹਿੰਦਾ ਕਿ ਉਸ ਤੋਂ ਬਾਅਦ ਇਹ ਪਾਲਿਸੀ ਜਿਹੜੀ ਹੈ ਈਕੋ ਟੂਰਿਜ਼ਮ ਦੀ, ਉਹ ਸਕ੍ਰੈਪ ਕਰ ਦਿੱਤੀ ਗਈ। ਆਹ ਪਾਲਿਸੀ ਦੀ ਕਾਪੀ ਹੈ, ਅੱਜ ਵੀ ਐਗਜ਼ਿਸਟ ਕਰ ਰਹੀ ਹੈ ਟਿਲ ਡੇਟ। ਅੱਜ ਜਾ ਕੇ ਕੱਢ ਲਓ ਇੰਟਰਨੈਟ ਤੋਂ, ਪੰਜਾਬ ਸਰਕਾਰ ਦੀ ਵੈਬਸਾਈਟ ਤੋਂ ਤੁਹਾਨੂੰ ਇਹ ਪਾਲਿਸੀ ਮਿਲ ਜੂਗੀ। ਐਂਡ ਇਹ ਪਾਲਿਸੀ, ਵੈਸੇ ਸਾਰੀ ਪਾਲਿਸੀ ਤੁਸੀਂ ਪੜ੍ਹ ਲਓ, ਪਾਲਿਸੀ ਦੇ ਅਖੀਰ ਦੇ ਵਿੱਚ ਕੀ ਹੈ ਲਿਖਿਆ? "In general, the operational guidelines for this policy issued by Ministry of Tourism, Government of India would be followed." ਸੋ ਇਹ ਪਾਲਿਸੀ ਵੀ ਸਾਰੀ ਗਵਰਨਮੈਂਟ ਆਫ ਇੰਡੀਆ the policy ਹੈ, ਟੂਰਿਜ਼ਮ ਮਿਨਿਸਟਰੀ ਦੀ ਪਾਲਿਸੀ ਹੈ, ਅੱਜ ਵੀ ਐਗਜ਼ਿਸਟ ਕਰਦੀ ਹੈ। ਸੋ ਜਿਹੜੀ ਭਗਵੰਤ ਮਾਨ ਕਹਿੰਦਾ ਕਿ ਕੈਬਨਿਟ ਨੇ ਇਹਨਾਂ ਨੂੰ ਪਰਮਿਸ਼ਨ ਦੇਣ ਤੋਂ ਬਾਅਦ ਸਕ੍ਰੈਪ ਕਰਤੀ, ਮੈਂ ਚੈਲੰਜ ਕਰਦਾ ਉਹਨੂੰ, ਉਸ ਕੈਬਨਿਟ ਦੇ ਮਿੰਟਸ ਹੈ ਜਿਹੜੇ ਉਹ ਜਨਤਕ ਕਰੇ। ਕੈਬਨਿਟ ਦੇ ਵਿੱਚ ਤਾਂ ਹਰ ਇੱਕ ਚੀਜ਼, ਹਰ ਇੱਕ ਲਫ਼ਜ਼ ਰਿਕਾਰਡ ਹੁੰਦਾ ਹੈ। ਪਬਲਿਕ ਕਰੇ ਕਿ ਕਿਹੜੀ ਪਾਲਿਸੀ ਉਸ ਵੇਲੇ ਇਸ ਸੀਐਲਯੂ ਤੋਂ ਬਾਅਦ ਸਕ੍ਰੈਪ ਕੀਤੀ ਗਈ। ਇਹ ਪਹਿਲਾ ਐਲੀਗੇਸ਼ਨ ਸੀ। ਦੂਜਾ ਐਲੀਗੇਸ਼ਨ ਸੀ ਭਗਵੰਤ ਮਾਨ ਦਾ ਕਿ ਮੈਟਰੋ ਇਕੋ ਗ੍ਰੀਨਸ, ਜਿਹੜੀ ਸੁਖ ਵਿਲਾਸ ਦੀ ਹੋਲਡਿੰਗ ਕੰਪਨੀ ਹੈ, ਉਹਨੂੰ ਟੈਕਸ ਇਨਸੈਂਟਿਵਸ ਦਿੱਤੇ ਗਏ ਇੱਕ ਪਾਲਿਸੀ ਰਾਹੀਂ, ਇਨਵੈਸਟਮੈਂਟ ਪਾਲਿਸੀ ਰਾਹੀਂ ਟੈਕਸ ਇਨਸੈਂਟਿਵਸ ਦਿੱਤੇ ਗਏ, ਤੇ ਉਹ ਜਿਹੜੀ ਪਾਲਿਸੀ ਹੈ ਉਦੋਂ ਬਾਅਦ ਰਿਵੋਕ ਕਰ ਦਿੱਤੀ ਗਈ। ਕੇਵਲ ਤੇ ਕੇਵਲ ਸੁਖ ਵਿਲਾਸ ਨੂੰ ਇਨਸੈਂਟਿਵ ਦੇਣ ਵਾਸਤੇ ਉਹ ਇੱਕ ਪਾਲਿਸੀ ਬਣਾਈ ਗਈ ਸੀ। ਇਹ ਦੂਜਾ ਐਲੀਗੇਸ਼ਨ ਸੀ ਉਹਦਾ। ਮੈਂ ਇਹਦਾ ਵੀ ਜਵਾਬ ਦੇ ਦਿਆਂ। ਜਿਹੜੇ ਇਨਸੈਂਟਿਵਸ ਕਿਸੇ ਵੀ ਇੰਡਸਟਰੀ ਨੂੰ ਸੂਬੇ ਦੇ ਵਿੱਚ ਜਿਹੜੀ ਲੱਗਦੀ ਹੈ, ਕੋਈ ਵੀ ਇੰਡਸਟਰੀ ਹੋਵੇ, ਹੋਟਲ ਇੰਡਸਟਰੀ ਹੋਵੇ, ਮੈਨੂਫੈਕਚਰਿੰਗ ਇੰਡਸਟਰੀ ਹੋਵੇ, ਸਰਵਿਸ ਇੰਡਸਟਰੀ ਹੋਵੇ, ਉਹ ਜਿਹੜੇ ਇਨਸੈਂਟਿਵਸ ਹੈ ਉਹ ਇਨਵੈਸਟ ਪੰਜਾਬ ਰਾਹੀਂ Punjab Board of Investment Promotion ਦਿੰਦਾ ਹੈ।
ਉਹ ਇਨਵੈਸਟਮੈਂਟ ਪਾਲਿਸੀ ਜਿਹੜੀ ਹੈ ਦੋ ਹਜ਼ਾਰ ਤੇਰਾਂ ਦੇ ਵਿੱਚ ਬਣੀ ਸੀ ਤੇ ਅੱਜ ਵੀ ਐਗਜ਼ਿਸਟ ਕਰਦੀ ਹੈ। ਪਹਿਲਾਂ ਤਾਂ ਇਹਨੇ ਇੱਕ ਥਾਂ ਤੇ ਕਿਹਾ ਕਿ ਉਹ ਪਾਲਿਸੀ ਸਕ੍ਰੈਪ ਕਰਤੀ, ਫਿਰ ਅਖੀਰ ਦੇ ਵਿੱਚ ਕਹਿੰਦਾ ਹੈ ਕਿ ਨਹੀਂ, ਹੈਗੀ ਹੈ, ਪਰ ਉਹਦੇ ਵਿੱਚ ਕੁਝ ਅਮੈਂਡਮੈਂਟਸ ਕਰਤੀਆਂ। ਮੈਂ ਦੱਸਦਾ ਤੁਹਾਨੂੰ ਉਹਦੇ ਵਿੱਚ ਕੀ ਅਮੈਂਡਮੈਂਟਸ ਹੋਈਆਂ। ਉਹ ਪਾਲਿਸੀ ਅੱਜ ਵੀ ਐਗਜ਼ਿਸਟ ਕਰਦੀ ਹੈ। ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਅਨੇਕਾਂ ਇੰਡਸਟਰੀਜ਼, ਇਹ ਤਾਂ ਕਹਿੰਦਾ ਨਾ ਕਿ ਕੱਲੇ ਸੁਖ ਵਿਲਾਸ ਨੇ ਉਹਦੇ ਚ ਲਿੱਤੀ ਹੈ ਬੈਨੀਫਿਟਸ, ਮੈਂ ਇੰਡਸਟਰੀਆਂ ਦੀ ਲਿਸਟ ਦੇਵਾਂਗਾ ਜਿਨ੍ਹਾਂ ਨੇ ਉਸ ਪਾਲਿਸੀ ਤਹਿਤ ਇਨਸੈਂਟਿਵ ਲਿੱਤੇ ਹੈ। ਤੇ ਜਿਹੜਾ ਬੰਦਾ ਕੋਈ ਵੀ ਇੰਡਸਟਰੀਲਿਸਟ, ਅੱਜ ਤੁਸੀਂ ਬੰਬੇ ਜਾਂਦੇ ਹੋ, ਤੁਸੀਂ ਬਾਹਰ ਵਿਦੇਸ਼ 'ਚ ਜਾਂਦੇ ਹੋ, ਇੰਡਸਟਰੀ ਨਾਲ ਗੱਲ ਕਰਨ ਜਾਂਦੇ ਹੋ ਕਿ ਸਾਡੇ ਸੂਬੇ 'ਚ ਆ ਕੇ ਇੰਡਸਟਰੀ ਲਾ, ਤੁਸੀਂ ਇਨਸੈਂਟਿਵ ਦਿੰਦੇ ਹੋ। ਮੈਂ ਅੱਜ ਦੀ ਇਹਨਾਂ ਦੀ ਬਾਈ ਦੀ ਪਾਲਿਸੀ ਵੀ ਦਿਖਾਉਣਾ। ਸੋ ਉਹ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਐਗਜ਼ਿਸਟ ਕਰਦੀ ਹੈ ਜਿਹੜੀ ਇਹ ਗੱਲ ਕਰਦਾ ਆ। ਤਾਂ ਹੈਗੀ ਜੀ ਦੋ ਹਜ਼ਾਰ ਤੇਰਾਂ ਦੀ ਪਾਲਿਸੀ, ਠੀਕ ਹੈ ਜੀ। ਆ ਜਿਹੜੀ ਪਾਲਿਸੀ ਮੁੱਖ ਮੰਤਰੀ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੱਲ ਦਿੱਤੀ ਸੀ, ਜਿਹਦੇ 'ਚ ਐਸਜੀਐਸਟੀ ਵੈਟ ਦਾ ਇਹਨੇ ਜ਼ਿਕਰ ਕੀਤਾ ਸੀ, ਰਕਮ ਦੱਸੀ ਸੀ ਵੀ ਚੁਰਾਸੀ ਕਰੋੜ, ਪਚਾਸੀ ਕਰੋੜ। ਮੈਂ ਉਹਦੇ ਤੇ ਆਉਂਗਾ, ਪਰ ਕੇਰਾਂ ਮੈਂ ਪਾਲਿਸੀ ਤੇ ਗੱਲ ਕਰ ਰਿਹਾ ਜਿਹਦੇ 'ਚ ਐਸਜੀਐਸਟੀ ਵੈਟ ਐਗਜ਼ੈਂਪਸ਼ਨ ਆ ਜਾਂਦਾ ਹੈ, ਇਲੈਕਟ੍ਰਿਸਿਟੀ ਡਿਊਟੀ ਦੀ ਗੱਲ ਆ ਜਾਂਦੀ ਹੈ ਤੇ ਲਗਜ਼ਰੀ ਟੈਕਸ ਵਗੈਰਾ ਉਹਦੀ ਐਗਜ਼ੈਂਪਸ਼ਨ ਦੀ ਗੱਲ ਆਉਂਦੀ ਹੈ। ਇਹਦੇ ਵਿੱਚ ਦੋ ਹਜ਼ਾਰ ਤੇਰਾਂ ਦੀ ਪਾਲਿਸੀ ਹੈ, ਪਚੱਤਰ ਪਰਸੈਂਟ ਐਗਜ਼ੈਂਪਸ਼ਨ ਸੀ ਐਸਜੀਐਸਟੀ ਵੈਟ ਤੇ, ਇਲੈਕਟ੍ਰਿਸਿਟੀ ਡਿਊਟੀ ਤੇ ਸੌ ਪਰਸੈਂਟ ਦਸ ਸਾਲਾਂ ਵਾਸਤੇ, ਇਲੈਕਟ੍ਰਿਸਿਟੀ ਡਿਊਟੀ ਤੇ, ਇਲੈਕਟ੍ਰਿਸਿਟੀ ਬਿੱਲ ਤੇ ਨਹੀਂ। ਤੀਜੀ ਗੱਲ ਆ ਜਿਹੜੀ ਲਗਜ਼ਰੀ ਟੈਕਸ ਵਗੈਰਾ ਉਹ ਦਸ ਸਾਲ ਵਾਸਤੇ ਪਚੱਤਰ ਪਰਸੈਂਟ। ਆ ਦੋ ਹਜ਼ਾਰ ਬਾਈ ਦੀ ਪਾਲਿਸੀ ਹੈ। ਆ ਆ ਮੁੱਖ ਮੰਤਰੀ ਦੀ ਫੋਟੋ ਵੇਖ ਲਓ ਤੁਸੀਂ, ਆਹੀ ਹੈ ਨਾ ਨਟਵਰ ਲਾਲ? ਮੈਂ ਗਲਤ ਪਾਲਿਸੀ ਤਾਂ ਨਹੀਂ ਨਾ ਦਿਖਾ ਰਿਹਾ? ਤੇ ਇਹਦੇ ਚ ਪਹਿਲੀ ਦੋ ਲਾਈਨਾਂ ਚ ਕੀ ਕਹਿੰਦਾ ਹੈ? Message from Chief Minister Punjab. It is with great pride and enthusiasm that I present the new industrial and business development policy of twenty twenty-two of Punjab. ਹੁਣ ਇਹਦੇ ਵਿੱਚ ਕੀ ਕੰਸੈਸ਼ਨਸ ਹੈ?